ਵਪਾਰੀ ਤੇ ਕਿਸਾਨ ਇਸ ਵੇਲੇ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਵਪਾਰੀਆਂ ਦੇ ਵੱਲੋਂ ਤਾਂ ਕਿਸਾਨਾਂ ਨੂੰ ਤੇ ਨਾਲ ਸਰਕਾਰ ਨੂੰ ਚੇਤਾਵਨੀ ਤੱਕ ਦੇ ਦਿੱਤੀ ਗਈ ਹੈ, ਜੇਕਰ ਕਿਸਾਨੀ ਅੰਦੋਲਨ ਧਰਨੇ 10 ਦਿਨ ਤੱਕ ਨਾ ਹਟਾਏ ਗਏ ਤਾਂ ਕਾਰੋਬਾਰੀ ਪੂਰੇ ਪੰਜਾਬ ਨੂੰ ਬੰਦ ਕਰ ਦੇਣਗੇ। ਜਿੱਥੇ ਇੱਕ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਤਕਰੀਬਨ 3 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਹੈ, ਕਿਸਾਨ ਧਰਨੇ ਦੇ ਉੱਤੇ ਰੇਲਾਂ ਤੇ ਨਾਲ ਹੀ ਜਿਹੜੇ ਸੜਕੀ ਰਸਤੇ ਰੋਕੀ ਕੇਂਦਰ ਸਰਕਾਰ ਦਾ ਵਿਰੋਧ ਕਰ ਰਹੇ ਨੇ, ਕਾਰੋਬਾਰੀ ਕਾਫੀ ਖੱਜਲ ਖਵਾਰ ਹੋ ਰਹੇ ਨੇ ਤੇ ਹੁਣ ਕਾਰੋਬਾਰੀਆਂ ਦੇ ਵੱਲੋਂ ਕਿਸਾਨਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ 10 ਦਿਨ ਦੇ ਅੰਦਰ ਅੰਦਰ ਆਪਣਾ ਇੱਕ ਕਿਸਾਨੀ ਧਰਨਾ ਹਟਾਓ, ਨਹੀਂ ਤਾਂ ਅਸੀਂ ਪੰਜਾਬ ਬੰਦ ਕਰਾਂਗੇ। ਜਿਹੜੇ ਵਪਾਰੀ ਕਾਰੋਬਾਰੀ ਪਿਛਲੇ 4 ਸਾਲ ਪਹਿਲਾਂ ਕਿਸਾਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋਏ ਸਨ, ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੇ ਨਾਲ ਸੜਕਾਂ ਦੇ ਉੱਤੇ ਬੈਠੇ ਸਨ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ, ਤੇ ਅੱਜ ਉਹ ਵਪਾਰੀ ਦੇ ਜਿਹੜੇ ਹੈ ਕਿਸਾਨਾਂ ਨੂੰ ਚੇਤਾਵਨੀ ਦੇ ਰਹੇ ਨੇ ਕਿ ਪੰਜਾਬ ਅਸੀਂ ਬੰਦ ਕਰ ਦੇਵਾਂਗੇ, 10 ਦਿਨਾਂ ਦੇ ਅੰਦਰ ਇਸ ਧਰਨੇ ਨੂੰ ਹਟਾਓ। ਇਸ ਵੇਲੇ ਕਾਫੀ ਜ਼ਿਆਦਾ ਜਿਹੜੇ ਬਾਰਡਰਾਂ ਦੇ ਬੰਦ ਹੋਣ ਦੇ ਕਾਰਨ ਵਪਾਰੀਆਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਦੇ ਨਾਲ ਹੀ ਤਕਰੀਬਨ ਰੋਜ਼ਾਨਾ 400 ਤੋਂ 800 ਕਰੋੜ ਦਾ ਨੁਕਸਾਨ ਵੀ ਉਠਾਉਣਾ ਪੈ ਰਿਹਾ ਹੈ ਵਪਾਰੀਆਂ ਤੇ ਕਾਰੋਬਾਰੀਆਂ ਨੂੰ। ਇਸ ਕਾਰਨ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਮੀਟਿੰਗਾਂ ਦੇ ਵਿੱਚ ਕਿ ਅਸੀਂ ਸਿੱਧੀ ਕਾਲ ਦੇ ਰਹੇ ਹਾਂ ਕਿ 10 ਦਿਨ ਦੇ ਅੰਦਰ ਕਿਸਾਨੀ ਧਰਨਾ ਹਟਾਓ, ਨਹੀਂ ਤਾਂ ਅਸੀਂ ਪੰਜਾਬ ਬੰਦ ਕਰਾਂਗੇ। ਜੀ ਹਾਂ, ਦੱਸ ਦਈਏ ਕਿ ਕਿਸਾਨੀ ਸੰਘਰਸ਼ ਦੇ ਕਾਰਨ ਆਏ ਦਿਨ ਜਿਹੜੇ ਧਰਨੇ ਲੱਗ ਰਹੇ ਨੇ, ਇਸ ਤੋਂ ਕਾਰੋਬਾਰੀ ਕਾਫੀ ਜ਼ਿਆਦਾ ਤੰਗ ਆ ਚੁੱਕੇ ਨੇ। ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਕਾਰੋਬਾਰੀ ਹੁਣ ਕਿਸਾਨਾਂ ਦੇ ਖਿਲਾਫ ਆਵਾਜ਼ ਚੁੱਕ ਰਹੇ ਨੇ। ਕਾਰੋਬਾਰੀਆਂ ਦੇ ਵੱਲੋਂ ਤਰਕ ਦਿੱਤਾ ਜਾ ਰਿਹਾ ਹੈ ਕਿ ਇੱਕ ਤਰਫ ਤਾਂ ਕਿਸਾਨ ਲੀਡਰ ਆਪਣੇ ਅੰਦੋਲਨ ਦੇ ਵਿੱਚ ਪੰਜਾਬ ਦੇ ਕਿਸਾਨੀ ਨੂੰ ਬਚਾਉਣ ਦੀ ਗੱਲਾਂ ਕਰ ਰਹੇ ਨੇ ਤੇ ਦੂਸਰੇ ਪਾਸੇ ਇਸ ਧਰਨੇ ਦੇ ਕਾਰਨ ਕਾਰੋਬਾਰੀ ਕਾਫੀ ਜ਼ਿਆਦਾ ਖੱਜਲ ਖੁਆਰ ਤੇ ਉਹਨਾਂ ਨੂੰ ਨੁਕਸਾਨ ਚੁੱਕਣਾ ਪੈ ਰਿਹਾ ਹੈ। ਇਸ ਦੇ ਉੱਤੇ ਜਦੋਂ ਸਵਾਲ ਪੁੱਛੇ ਜਾਂਦੇ ਨੇ ਕਿਸਾਨ ਲੀਡਰਾਂ ਤੋਂ, ਉਹ ਮੌਨ ਹੋ ਜਾਂਦੇ ਨੇ। ਕਰੀਬਨ 3 ਮਹੀਨਿਆਂ ਤੋਂ ਕਿਸਾਨਾਂ ਨੇ ਸ਼ੰਭੂ ਦੇ ਨੈਸ਼ਨਲ ਹਾਈਵੇ ਉੱਤੇ 17 ਅਪ੍ਰੈਲ ਤੋਂ ਫਿਰ ਸ਼ੰਭੂ ਬਾਰਡਰ ਦੇ ਉੱਤੇ ਰੇਲਾਂ ਦਾ ਵੀ ਚੱਕਾ ਜਾਮ ਕਰ ਲਿਆ। ਇਸ ਕਾਰਨ ਵਪਾਰੀ ਜਿਹੜੇ ਆ ਦੂਸਰੇ ਸੂਬਿਆਂ ਤੋਂ ਜਿਹੜਾ ਸਮਾਨ ਮੰਗਵਾ ਰਹੇ ਆ, ਉਹ ਰੂਟ ਡਾਇਵਰਟ ਕਰਕੇ ਮੰਗਵਾ ਰਹੇ ਨੇ, ਜਿਸ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਇਹ ਸੌਦਾ ਮਹਿੰਗਾ ਪੈ ਰਿਹਾ ਹੈ। ਇਸ ਕਾਰਨ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਨਾ ਤਾਂ ਆਰਡਰ ਮਿਲ ਰਹੇ ਨੇ ਤੇ ਨਾਲ ਹੀ ਸਮਾਨ ਵੀ ਸਾਡਾ ਲੇਟ ਪਹੁੰਚ ਰਿਹਾ ਹੈ। ਇਸ ਦੇ ਕਾਰਨ ਪੰਜਾਬ ਦੇ ਵਪਾਰੀ ਤੇ ਨਾਲ ਜਿਹੜੇ ਕਾਰੋਬਾਰ ਜਗਤ ਦੇ ਨੂੰ ਜਿਹੜਾ ਤਕਰੀਬਨ 700 ਤੋਂ 800 ਕਰੋੜ ਦਾ ਰੋਜ਼ਾਨਾ ਨੁਕਸਾਨ ਝੱਲਣਾ ਪੈ ਰਿਹਾ ਹੈ। ਕਾਰੋਬਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸਾਨਾਂ ਨੇ 10 ਦਿਨ ਦੇ ਅੰਦਰ ਆਪਣਾ ਧਰਨਾ ਨਾ ਹਟਾਇਆ ਤਾਂ ਉਹ ਉਹਨਾਂ ਦੇ ਖਿਲਾਫ ਸੂਬੇ ਦੇ ਵਿੱਚ ਜਿਹੜਾ ਪੰਜਾਬ ਬੰਦ ਕਰਨ ਦਾ ਸੱਦਾ ਦੇ ਦੇਣਗੇ। ਦੱਸ ਦਈਏ ਕਿ ਪਿਛਲੇ ਸੋਮਵਾਰ ਅੰਦੋਲਨ ਨੂੰ ਲੈ ਦੀ ਆੜ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਦੋਂ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਬਰਨਾਲਾ ਦੇ ਵਿੱਚ ਧਰਨਾ ਦਿੱਤਾ ਗਿਆ, ਤਾਂ ਉਸ ਦੌਰਾਨ ਵਪਾਰੀਆਂ ਨੇ ਉਹਨਾਂ ਦਾ ਵਿਰੋਧ ਕੀਤਾ। ਤਾਂ ਇਸ ਦੌਰਾਨ ਕਿਸਾਨਾਂ ਅਤੇ ਵਪਾਰੀਆਂ ਦੇ ਵਿਚਕਾਰ ਕਾਫੀ ਝੜਪ ਦੇਖਣ ਨੂੰ ਮਿਲੀ। ਕਿਸਾਨਾਂ ਨੇ ਇਸ ਵਿਵਹਾਰ ਦੇ ਖਿਲਾਫ ਬਰਨਾਲਾ ਦੇ ਵਿੱਚ ਬਾਜ਼ਾਰ ਵੀ ਬੰਦ ਕੀਤੇ ਗਏ। ਦੱਸ ਦਈਏ ਕਿ ਕਿਸਾਨਾਂ ਦੇ ਖਿਲਾਫ ਵਪਾਰੀ ਜਿਹੜੇ ਆ ਲਗਾਤਾਰ ਹੁਣ ਵਿਰੋਧ ਦੇ ਉੱਤੇ ਉਤਰ ਆਏ ਆ। ਸ਼ੁੱਕਰਵਾਰ ਨੂੰ ਸੰਗਰੂਰ ਦੇ ਵਪਾਰੀ ਸੰਗਠਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸਾਨੀ ਸੰਗਠਨਾਂ ਦੇ ਵੱਲੋਂ ਗੁੰਡਾਗਰਦੀ ਦਿਖਾਈ ਕੀਤੀ ਜਾ ਰਹੀ ਹੈ, ਤਾਂ ਕਿਸਾਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਸੰਗਰੂਰ ਹੀ ਨਹੀਂ ਬਲਕਿ ਪੰਜਾਬ ਦੇ ਵਪਾਰੀ ਸੰਗਠਨਾਂ ਦੇ ਵੱਲੋਂ ਮਿਲ ਕੇ ਕਿਸਾਨਾਂ ਦੇ ਖਿਲਾਫ ਸੰਘਰਸ਼ ਸ਼ੁਰੂ ਕਰ ਦਿੱਤਾ ਗਿਆ ਹੈ। ਲੁਧਿਆਣਾ ਦੇ ਵਿੱਚ ਪੰਜਾਬ ਪ੍ਰਦੇਸ਼ ਪ੍ਰਧਾਨ ਵਪਾਰ ਮੰਡਲ ਦੇ ਮਹਾਸਚਿਵ sunil mehra ਨੇ ਕਿਹਾ ਹੈ ਕਿ ਕਿਸਾਨ ਅੰਦੋਲਨ ਦੀ ਆੜ ਦੇ ਵਿੱਚ ਕੁਝ ਜਥੇਬੰਦੀਆਂ ਜਿਹੜੀਆਂ ਬਿਨਾਂ ਵਜ੍ਹਾ ਪੰਜਾਬ ਨੂੰ ਪਟੜੀ ਤੋਂ ਉਤਾਰਨ ਦਾ ਕੰਮ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ 10 ਦਿਨਾਂ ਦੇ ਅੰਦਰ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਨਹੀਂ ਬੰਦ ਕੀਤਾ ਗਿਆ, ਨਹੀਂ ਹਟਾਇਆ ਗਿਆ, ਤਾਂ ਪੰਜਾਬ ਪੱਧਰ ਦੇ ਉੱਤੇ ਉਹ ਪੂਰਾ ਪੰਜਾਬ ਬੰਦ ਦੀ ਕਾਲ ਦੇ ਦੇਣਗੇ। ਵਪਾਰ ਮੰਡਲ ਦੇ ਜਿਹੜੇ ਸੂਬਾ ਪ੍ਰਧਾਨ ਹੈ ਆਯੂਸ਼ ਅਗਰਵਾਲ ਦਾ ਕਹਿਣਾ ਹੈ ਕਿ ਕਿਸਾਨਾਂ ਨੇ ਅੰਦੋਲਨ ਦੇ ਕਾਰਨ ਜਿਹੜਾ ਸਾਨੂੰ ਰੋਜ਼ਾਨਾ 40% ਨੁਕਸਾਨ ਜਿਹੜਾ ਹੈ ਉਹ ਝੱਲਣਾ ਪੈ ਰਿਹਾ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਕਿ ਵਿਦੇਸ਼ੀ ਵਪਾਰ ਪੰਜਾਬ ਦੇ ਵਿੱਚ ਆਉਣ ਤੋਂ ਜਿਹੜਾ ਹੈ ਝਿਜਕ ਰਿਹਾ ਹੈ ਤੇ ਬਲੈਕਲਿਸਟ ਪੰਜਾਬ ਦੀਆਂ ਨੂੰ ਕਰ ਦਿੱਤਾ ਹੈ। ਇੰਨਾ ਹੀ ਨਹੀਂ, ਜਿਹੜੇ ਟੂਰਿਸਟ ਹੈ ਉਹ ਵੀ ਪੰਜਾਬ ਦੇ ਵਿੱਚ ਇਸ ਕਾਰਨ ਨਹੀਂ ਆ ਪਾ ਰਹੇ, ਜਿਸ ਕਾਰਨ ਹੋਟਲ ਤੇ ਰੈਸਟੋਰੈਂਟ ਵੀ ਖਾਲੀ ਪਏ ਨੇ। ਇਸ ਕਾਰਨ ਹਜ਼ਾਰਾਂ ਦਾ ਰੋਜ਼ਾਨਾ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ, ਰੁਜ਼ਗਾਰ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਇਸੇ ਦੇ ਕਾਰਨ ਜਿੱਥੇ ਕਿਸਾਨ ਸ਼ੰਭੂ ਦੇ ਉੱਤੇ ਤਕਰੀਬਨ 3 ਮਹੀਨਿਆਂ ਤੋਂ ਬੈਠੇ ਹੋਏ ਨੇ, ਇਸ ਕਾਰਨ ਜਿਹੜਾ ਹੈ ਰੂਟ ਬਦਲ ਕੇ ਉਹਨਾਂ ਨੂੰ ਆਪਣਾ ਸਮਾਨ ਜਿਹੜਾ ਹੋਰਨਾਂ ਸੂਬਿਆਂ ਤੋਂ ਮੰਗਵਾਉਣਾ ਪੈ ਰਿਹਾ। ਟ੍ਰੇਨਾਂ ਦੇ ਰੂਟ ਡਾਇਵਰਟ ਹੋਣ ਦੇ ਨਾਲ ਹਾਲਾਤ ਅਜਿਹੇ ਬਣੇ ਹੋਏ ਨੇ, ਲੁਧਿਆਣਾ ਤੋਂ ਅੰਬਾਲਾ ਜਿੱਥੇ ਟ੍ਰੇਨ ਤਕਰੀਬਨ 3 ਘੰਟੇ ਦੇ ਵਿੱਚ ਪਹੁੰਚ ਜਾਂਦੀ ਸੀ, ਹੁਣ ਉਸ ਨੂੰ ਪਹੁੰਚਣ ਦੇ ਲਈ ਤਕਰੀਬਨ 8 ਘੰਟੇ ਲੱਗ ਜਾਂਦੇ ਨੇ, ਜਿਸ ਕਾਰਨ ਲੋਕ ਵੀ ਕਾਫੀ ਖੱਜਲ ਖੁਆਰ ਹੁੰਦੇ ਨੇ। ਕਈ ਟ੍ਰੇਨਾਂ ਤਾਂ ਰੱਦ ਹੋ ਚੁੱਕੀਆਂ ਨੇ। ਜਿੱਥੇ ਇੱਕ ਪਾਸੇ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠ ਕੇ ਧਰਨਾ ਦੇ ਰਹੇ ਨੇ, ਤੇ ਦੂਸਰੇ ਹੀ ਪਾਸੇ ਵਪਾਰੀਆਂ ਦੇ ਵੱਲੋਂ ਕਿਸਾਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਆਪਣਾ ਅੰਦੋਲਨ, ਆਪਣਾ ਧਰਨਾ ਹਟਾਓ ਤੇ ਅਸੀਂ ਜਿਹੜਾ ਹੈ ਆਪਣੇ ਕਾਰੋਬਾਰ ਦੇ ਵਿੱਚ ਹੁਣ ਹੋਰ ਨੁਕਸਾਨ ਨਹੀਂ ਸਹਿ ਸਕਦੇ ਹਾਂ, ਕਿਉਂਕਿ ਰੋਜ਼ਾਨਾ ਪੰਜਾਬ ਦੇ ਵਿੱਚ ਕਾਰੋਬਾਰੀਆਂ ਨੂੰ 700 ਤੋਂ 800 ਕਰੋੜ ਦਾ ਨੁਕਸਾਨ ਹੋ ਰਿਹਾ ਹੈ। ਇਹ ਵੀ ਕਹਿ ਦਿੱਤਾ ਹੈ ਕਿ 10 ਦਿਨ ਦੇ ਵਿੱਚ ਜੇ ਧਰਨਾ ਨਹੀਂ ਹਟਾਇਆ ਗਿਆ ਤਾਂ ਅਸੀਂ ਪੰਜਾਬ ਬੰਦ ਦੀ ਕਾਲ ਦੇਵਾਂਗੇ। ਤਾਂ ਜਿੱਥੇ ਇੱਕ ਪਾਸੇ ਵਪਾਰ ਕਾਫੀ ਜ਼ਿਆਦਾ ਕਿਸਾਨੀ ਅੰਦੋਲਨ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ, ਦੂਸਰੇ ਹੀ ਪਾਸੇ ਕਿਸਾਨ ਵੀ ਕਾਫੀ ਜ਼ਿਆਦਾ ਜਿਹੜਾ ਹੈ ਉਹ ਖੱਜਲ ਖਵਾਰ ਹੋ ਰਿਹਾ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਲੀਗਲ ਗਾਰੰਟੀ ਉਹ ਦੇਵਾਂਗੇ, ਪਰ ਅਜੇ ਤੱਕ ਸਾਨੂੰ ਨਹੀਂ ਮਿਲੀ ਹੈ। ਇਸ ਕਾਰਨ ਹੀ ਤਾਂ ਅਸੀਂ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਕੇਂਦਰ ਨੇ ਸਾਨੂੰ ਉੱਥੋਂ ਵੀ ਜਾਣ ਤੇ ਰੋਕ ਲਿਆ ਹੈ। ਤੇ ਦੂਸਰੇ ਪਾਸੇ ਕਿਸਾਨਾਂ ਦੇ ਵੱਲੋਂ ਜਿੱਥੇ ਪਹਿਲਾਂ ਰੋਕਿਆ ਗਿਆ ਸੀ ਸੜਕਾਂ, ਤੇ ਦੂਸਰੇ ਪਾਸੇ ਕਿਸਾਨਾਂ ਨੇ ਸ਼ੰਭੂ ਦੇ ਉੱਤੇ ਟ੍ਰੇਨ ਵੀ ਰੋਕ ਲਈ, ਜਿਸ ਕਾਰਨ ਟ੍ਰੇਨਾਂ ਕਾਫੀ ਜ਼ਿਆਦਾ ਰੋਜ਼ਾਨਾ ਰੱਦ ਹੋ ਰਹੀਆਂ ਨੇ। ਇਸੇ ਦੇ ਚੱਲਦੇ ਕਈ ਥਾਵਾਂ ਦੇ ਉੱਤੇ ਟ੍ਰੇਨਾਂ ਦੇ ਰੂਟ ਡਾਇਵਰਟ ਕੀਤੇ ਗਏ ਨੇ, ਜਿੱਥੇ ਅੰਬਾਲਾ ਤੋਂ ਲੁਧਿਆਣਾ ਤਕਰੀਬਨ 3 ਘੰਟੇ ਦੇ ਵਿੱਚ ਟ੍ਰੇਨ ਪਹੁੰਚ ਜਾਂਦੀ ਸੀ, ਪਰ ਉਸੇ ਨੂੰ ਹੁਣ 8 ਘੰਟੇ ਜਾਂ ਕਈ ਵਾਰ ਐਦਾਂ ਵੀ ਹੁੰਦਾ ਹੈ ਕਿ ਟ੍ਰੇਨਾਂ ਰੱਦ ਹੋ ਜਾਂਦੀ ਹੈ। ਕਿਸਾਨੀ ਸੰਘਰਸ਼ ਜਿਹੜਾ ਹੈ ਉਹ ਤਕਰੀਬਨ 3 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈ। ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਉਧਰ ਪੰਜਾਬ ਦੇ ਵਿੱਚ ਵਪਾਰ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ। ਬਰਨਾਲਾ ਦੇ ਵਿੱਚ ਵੀ ਪੂਰਾ ਪੰਜਾਬ ਦੇ ਜਿਹੜਾ, ਮਾਫ ਕਰਨਾ, ਪੂਰਾ ਬਾਜ਼ਾਰ ਬੰਦ ਦੇਖਣ ਨੂੰ ਮਿਲਿਆ। ਇਸ ਤੋਂ ਬਾਅਦ ਹੁਣ ਵਪਾਰੀਆਂ ਦੇ ਵੱਲੋਂ ਮੀਟਿੰਗ ਵੱਡੇ ਪੱਧਰ ਤੇ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਹੁਣ 10 ਦਿਨ ਦੇ ਅੰਦਰ ਅਸੀਂ ਪੰਜਾਬ ਬੰਦ ਕਰਾਂਗੇ ਜੇਕਰ ਇਸ ਕਿਸਾਨੀ ਅੰਦੋਲਨ ਨੂੰ ਨਹੀਂ ਹਟਾਇਆ ਗਿਆ, ਕਿਉਂਕਿ ਸਾਡੇ ਕੋਲ ਨਾ ਤਾਂ ਆਰਡਰਸ ਆ ਰਹੇ ਨੇ, ਨਾ ਹੀ ਸਾਡਾ ਸਮਾਨ ਸਮੇਂ ਸਿਰ ਪਹੁੰਚ ਰਿਹਾ। ਸਗੋਂ ਜੇ ਸਮੇਂ ਸਿਰ ਨਾ ਵੀ ਪਹੁੰਚੇ ਤਾਂ ਸਾਨੂੰ ਜਿਹੜਾ ਵੀ ਸਮਾਨ ਮਿਲ ਵੀ ਪਾ ਰਿਹਾ ਉਹ ਕਾਫੀ ਮਹਿੰਗੇ ਦਾਮ ਤੇ ਮਿਲ ਰਿਹਾ ਹੈ। ਜਿੱਥੇ 2 ਤੋਂ 3 ਹਜ਼ਾਰ ਰੁਪਇਆ ਸੜਕ ਮਾਰਗ ਦੇ ਜ਼ਰੀਏ ਸਮਾਨ ਮੰਗਵਾਉਣ ਦੇ ਵਿੱਚ ਛੋਟਾ ਮੋਟਾ ਲੱਗਦਾ ਸੀ, ਉਸ ਨੂੰ ਚਾਹੇ ਟ੍ਰੇਨ ਦੇ ਜ਼ਰੀਏ ਚਾਹੇ ਸੜਕ ਮਾਰਗ ਦੇ ਜ਼ਰੀਏ ਮੰਗਵਾਉਣਾ ਪੈ ਰਿਹਾ ਹੈ, ਉਸ ਦੇ ਵਿੱਚ ਵੀ ਕਾਫੀ ਜ਼ਿਆਦਾ ਸਾਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਰਿਹਾ ਹੈ। ਹੁਣ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਚੇਤਾਵਨੀ ਦੇ ਦਿੱਤੀ ਗਈ ਹੈ, ਆਪਣਾ ਧਰਨਾ ਹਟਾਓ ਨਹੀਂ ਤਾਂ ਅਸੀਂ ਪੰਜਾਬ ਬੰਦ ਕਰਾਂਗੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।